ਪਰ ਜਿੰਨੀ ਆਪਾਂ ਸੰਗਤ ਸਾਰੇ ਰਲ ਕੇ ਬੋਲਾਂਗੇ, ਉਨਾ ਹੀ ਆਪਾਂ ਨੂੰ ਉਹਦਾ ਬਹੁਤਾ ਫਲ ਆ। ਜਿਵੇਂ ਚੀਜ਼ ਨੂੰ ਕਿਸੇ ਨੂੰ ਨਾ ਛੇੜੋ ਨਾ, ਪਾਣੀ ਹੋਵੇ ਚਾਹੇ ਕੁਛ ਹੋਵੇ, ਹੌਲੀ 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 ਜੰਮ ਜਾਂਦਾ ਉਹ। ਬੰਦੇ ਦਾ ਸਰੀਰ ਆ, ਉਹਨੂੰ ਨਾ ਤੁਸੀਂ ਚਲਾਓ ਤਾਂ, ਨਾ ਵਰਤੋ ਤਾਂ, ਨਾ ਐਕਸਰਸਾਈਜ਼ ਕਰੋ ਤਾਂ ਹੌਲੀ ਹੌਲੀ ਉਹ ਸਟਿਫ ਹੁੰਦਾ ਜਾਂਦਾ, ਮਸਲ ਟਾਈਟ ਹੁੰਦੇ ਜਾਂਦੇ ਆ। ਹੌਲੀ ਹੌਲੀ ਤੁਹਾਡੀਆਂ ਸਰੀਰ ਨੂੰ ਇੱਕ ਮੈਸੇਜ ਚੱਲ ਜਾਂਦਾ ਵੀ ਮੈਨੂੰ ਇਹਨਾਂ ਅੰਗਾਂ ਦੀ ਜ਼ਰੂਰਤ ਨਹੀਂ। ਉਹ ਹੌਲੀ ਹੌਲੀ ਉਹਦੀ ਐਨਰਜੀ ਨੂੰ ਲਿਮਿਟ ਕਰਦਾ ਜਾਂਦਾ। ਫਿਰ ਜਦੋਂ ਬੰਦੇ ਨੂੰ ਇੱਕਦਮ ਜ਼ਰੂਰਤ ਪੈਂਦੀ, ਬੰਦਾ ਕਹਿੰਦਾ ਮੈਨੂੰ ਸਾਹ ਬਹੁਤ ਚੜ੍ਹਦਾ ਇੱਕਦਮ, ਕਿਉਂਕਿ ਤੁਸੀਂ ਪਹਿਲਾਂ ਉਸ ਚੀਜ਼ ਨੂੰ ਲਿਮਿਟ ਕਰ ਲਿਆ। ਬੰਦਾ ਕਹਿੰਦਾ ਮੇਰੇ ਗੋਡੇ ਦੁਖਦੇ ਆ, ਕਿਉਂਕਿ ਪਹਿਲਾਂ ਲਿਮਿਟ ਹੋ ਗਈ ਚੀਜ਼ ਉਹ। ਫਿਰ ਬੰਦਾ ਕਹਿੰਦਾ ਮੇਰੇ ਖਿੱਚ ਪੈ ਗਈ ਇੱਕਦਮ, ਕਿਉਂਕਿ ਉਹ ਸਟ੍ਰੈਚਿੰਗ ਨਹੀਂ ਸੀ ਹੋਈ। ਇੱਦਾਂ ਹੀ ਆਪਣੀ ਸੁਰਤੀ ਆ, ਬਿਰਤੀ ਆ, ਮਨ ਆ। ਜਦੋਂ ਆਪਾਂ ਸਿਮਰਨ ਨਹੀਂ ਕਰਦੇ, ਆਪਾਂ ਨਾਮ ਨਹੀਂ ਜਪਦੇ, ਆਪਾਂ ਆਪਣੇ ਇਤਿਹਾਸ ਤੋਂ ਜਾਣੂ ਨਹੀਂ ਹੁੰਦੇ, ਆਪਣੇ ਗੁਰੂ ਮਹਾਰਾਜ ਦੇ ਬਚਨਾਂ ਤੋਂ, ਉਹਨਾਂ ਦੀ ਬਾਣੀ ਤੋਂ, ਉਹਨਾਂ ਦੇ ਇਤਿਹਾਸ ਤੋਂ ਜਾਣੂ ਨਹੀਂ ਹੁੰਦੇ, ਮਨ ਹੌਲੀ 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 ਸੌਂਦਾ ਜਾਂਦਾ, ਹੌਲੀ ਹੌਲੀ ਲਿਮਿਟ ਕਰਦਾ ਜਾਂਦਾ। ਕਿਉਂਕਿ ਮਾਇਆ ਦੀ ਵੀ ਡਿਊਟੀ ਲੱਗੀ ਆ ਨਾ, ਮਾਇਆ ਵੀ ਰੱਬ ਨੇ ਬਣਾਈ ਆ ਨਾ, ਉਹਦਾ ਵੀ ਜ਼ੋਰ ਆ, ਉਹਨੇ ਵੀ ਆਪਣਾ ਜ਼ੋਰ ਚਲਾਉਣਾ ਆ। ਇੱਕ ਬੰਦੇ ਨੂੰ ਖੁਰਾਕ ਮਿਲੇ ਨਾ, ਇੱਕ ਨੂੰ ਹਰੇਕ ਤਰ੍ਹਾਂ ਦੇ ਭ- ਭੋਜਨ ਪ੍ਰਸਾਦੇ ਹੋਣ, ਇੱਕ ਦੀ ਹੌਲੀ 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 ਸਰੀਰ, ਹੁਣ ਸਰੀਰ ਦੀ ਇੱਕ ਜ਼ਰੂਰਤ ਆ, ਇਹਨੇ ਭੋਜਨ ਲੈਣਾ। ਮਨ ਦਾ ਹੈਗਾ ਭਜਨ, ਭੋਜਨ ਮਿਲੀ ਜਾਂਦਾ, ਭਜਨ ਮਿਲਦਾ ਨਹੀਂ। ਜੇ ਖਾਣਾ ਨਹੀਂ ਮਿਲੂਗਾ, ਪਾਣੀ ਨਹੀਂ ਮਿਲੂਗਾ, ਬੰਦਾ ਮਰ ਜਾਊਗਾ। ਭਜਨ ਨਹੀਂ ਮਿਲੂਗਾ, ਬਾਣੀ ਨਹੀਂ ਮਿਲੂ, ਮਨ ਨੇ ਹੌਲੀ ਹੌਲੀ ਤੁਹਾਡੇ ਵਿਕਾਰਾਂ 'ਚ ਗਲਤਾਨ ਹੋ ਜਾਣਾ। ਕਿਉਂਕਿ ਦੁਨਿਆਵੀ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਝੂਠ, ਨਿੰਦਿਆ, ਚੁਗਲੀ, ਦੂਈ, ਦਵੈਸ਼, ਇਹਨਾਂ ਚੀਜ਼ਾਂ ਦਾ ਪਸਾਰਾ ਬਹੁਤ ਆ। ਇਹਨਾਂ ਚੀਜ਼ਾਂ ਲਈ ਭੋਜਨ ਬਹੁਤ ਜ਼ਿਆਦਾ ਅਵੇਲੇਬਲ ਪਿਆ। ਟੀਵੀ ਵਿੱਚ ਕਿੰਨਾ ਕੁਛ ਆ, ਫੋਨਾਂ ਵਿੱਚ ਕਿੰਨਾ ਕੁਛ ਆ, ਦੁਨੀਆ ਇੱਕ ਦੂਜੇ ਨੂੰ ਮਿਲਦੀ ਕਿੰਨਾ ਕੁਛ ਆ, ਬਾਹਰ ਜਾਂਦੇ ਅੱਖਾਂ ਕਿੰਨਾ ਕੁਛ ਦੇਖਦੀਆਂ, ਕੰਨ ਕਿੰਨਾ ਕੁਛ ਸੁਣਦੇ ਆ, ਸਰੀਰ ਕੀ ਕੁਛ ਕਰਦਾ ਆ। ਭੋਜਨ ਮਿਲੀ ਜਾ ਰਿਹਾ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ ਭੋਜਨ ਮਿਲੀ ਜਾ ਰਿਹਾ ਹੈ। ਪਰ ਆਪਣਾ ਸਿਮਰਨ ਕਿੰਨਾ ਕੁ ਆ ਆਪਣਾ? ਇਹ ਲਾਈਟ ਭਾਵੇਂ ਕੱਢੀ ਦਿਓ ਭੈਣ ਜੀ, ਕੋਈ ਗੱਲ ਨੀ। ਇਹਦੇ ਆਪਾਂ ਨੂੰ ਸਿਮਰਨ ਕਿੰਨਾ ਕੁ ਮਿਲ ਰਿਹਾ ਰੋਜ਼? ਮੂਲ ਮੰਤਰ ਦਾ ਅਭਿਆਸ ਕਿੰਨਾ? ਪੰਜਾਂ ਬਾਣੀਆਂ ਦਾ ਨਿਤਨੇਮ ਹੈਗਾ, ਸੱਤਾਂ ਬਾਣੀਆਂ ਦਾ ਨਿਤਨੇਮ ਹੈਗਾ? ਕਿੰਨਾ ਕੁ ਮਹਾਰਾਜ ਦੇ ਚਰਨਾਂ ਵਿੱਚ ਬਹਿੰਦੇ ਆ, ਕਿੰਨਾ ਕੁ ਇਤਿਹਾਸ ਪੜ੍ਹਦੇ ਆ? ਉਧਰੋਂ ਬਹੁਤ ਲਿਮਿਟਡ ਆ, ਦੂਜੇ ਪਾਸੇ ਭੰਡਾਰ ਭਰੇ ਪਏ ਆ। ਤੇ ਕਿਹੜੀ ਚੀਜ਼ ਤੁਸੀਂ ਦੇਖ ਲਓ ਤਕੜੀ ਹੋਵੇਗੀ ਤੇ ਕਿਹੜੀ ਮਾੜੀ ਹੋਵੇਗੀ। ਮਨ ਸਾਡੇ ਡੋਲਦੇ ਕਿਉਂ ਆ?
ਕਿਉਂਕਿ ਮਨ ਤਕੜਾ ਨਹੀਂ। ਅਸੀਂ ਕਿਉਂ ਡਰ ਜਾਂਦੇ ਆ? ਕਿਉਂਕਿ ਮਨ ਤਕੜਾ ਨਹੀਂ। ਜਿਹੜਾ ਤਕੜਾ ਹੋਊਗਾ ਡਰਦਾ ਨਹੀਂ। ਦੁਨਿਆਵੀ ਤੌਰ ਤੇ ਤੋਂ ਬਹੁਤ ਜ਼ਿਆਦਾ ਧਨ ਹੋਊਗਾ, ਜਿਹਦੇ ਬਹੁਤ ਲਿੰਕ ਬਣੇ ਹੋਣਗੇ, ਕੋਈ ਅਹੁਦਾ ਹੋਊਗਾ ਜਾਂ ਅਹੁਦੇਦਾਰਾਂ ਨਾਲ ਯਾਰੀਆਂ ਹੋਣਗੀਆਂ, ਉਹ ਡਰਦਾ ਨਹੀਂ। ਉਹ ਕਹਿੰਦਾ ਕੋਈ ਨਾ ਦੇਖ ਲਾਂਗੇ, ਬਹੁਤ ਬੰਦੇ ਆਪਣੇ ਨਾਲ, ਹਥਿਆਰ ਆ ਸਾਡੇ ਕੋਲ, ਸਾਡੇ ਲੀਡਰ ਆ ਸਾਡੇ, ਸਾਡੇ ਤੋਂ ਪੈਸਾ ਬਹੁਤ ਆ। ਜਿਹੜਾ ਨਹੀਂ ਕੁਛ ਹੁੰਦਾ ਉਹ ਬੰਦਾ ਡਰਦਾ ਰਹਿੰਦਾ। ਮਨ ਕੋਲ ਜੇ ਤਾਂ ਨਾਮ ਰੂਪੀ ਹਥਿਆਰ ਹੋਣਗੇ, ਸਤ ਸੰਗਤ ਰੂਪੀ ਚੰਗੇ ਗੁਣਾਂ ਰੂਪੀ ਕੋਲ ਇੱਕ ਇਕੱਠ ਹੋਵੇਗਾ ਤੇ ਮਨ ਨਹੀਂ ਡਰੇਗਾ। ਨਿਰਭਉ ਜਪੈ ਸਗਲ ਭਉ ਮਿਟੈ। ਜੇ ਨਿਰਭਉ ਨੂੰ ਜਪਾਂਗੇ ਸਾਰੇ ਡਰ ਖਤਮ ਹੋ ਜਾਣੇ ਆ। ਸਭ ਤੋਂ ਵੱਡਾ ਡਰ ਐਂਡ ਤੇ ਆ ਕੇ ਇੱਕ ਮੌਤ ਦਾ ਬੰਦੇ ਨੂੰ ਹੁੰਦਾ ਵੀ ਇਹ ਮਾਰ ਨਾ ਦੇਣ ਜਾਂ ਮਰ ਨਾ ਜਾਈਏ, ਉਹ ਵੀ ਡਰ ਚੱਕਿਆ ਜਾਂਦਾ। ਬੰਦਾ ਫੇਰ ਕੀ ਕਹਿੰਦਾ, ਮੋਹਿ ਮਰਨੇ ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੋ ਤੋ ਹਰ ਕੇ ਦੁਆਰ। ਪਰ ਹਰ ਹਰ ਦੇ ਅਕਾਲ ਪੁਰਖ ਜਿਹੜਾ ਹਰ ਥਾਂ ਮੌਜੂਦ ਆ, ਉਹਦਾ ਦੁਆਰ ਜਿਹਨੂੰ ਮਹਿਸੂਸ ਹੋ ਗਿਆ। ਆਪਾਂ ਇੱਕ ਦਿਨ ਗੱਲ ਕੀਤੀ ਸੀ ਨਾ, ਵਡੇਪੇ ਤੋਂ ਪਹਿਲਾਂ ਕੀ ਸੀ ਜਵਾਨੀ, ਜਵਾਨੀ ਤੋਂ ਪਹਿਲਾਂ ਕੀ ਸੀਗਾ, ਵਡੇਪੇ ਤੋਂ ਪਹਿਲਾਂ ਅਧਖੜ ਉਮਰ, ਅਧਖੜ ਉਮਰ ਤੋਂ ਪਹਿਲਾਂ ਜਵਾਨੀ, ਜਵਾਨੀ ਤੋਂ ਪਹਿਲਾਂ ਇੱਕ ਜੰਗ ਅਵਸਥਾ, ਉਦੋਂ ਪਹਿਲਾਂ ਕਿਸ਼ੋਰ ਅਵਸਥਾ, ਉਦੋਂ ਪਹਿਲਾਂ ਕੀ ਸੀ ਬੱਚਾ ਬਚਪਨ, ਉਦੋਂ ਪਹਿਲਾਂ ਕੀ ਸੀ ਖੂਨ, ਖੂਨ ਤੋਂ ਪਹਿਲਾਂ ਕੀ ਸੀ ਭੋਜਨ, ਭੋਜਨ ਕਿੱਥੋਂ ਆਇਆ? ਜ਼ਮੀਨ ਚੋਂ, ਮਿੱਟੀ ਚੋਂ। ਮਿੱਟੀ ਕਿੱਥੋਂ ਆਈ? ਸਾਢੇ ਚਾਰ ਬਿਲੀਅਨ ਸਾਲ ਪਹਿਲਾਂ ਧਰਤੀ ਬਣੀ। ਧਰਤੀ ਕਿੱਥੋਂ ਬਣੀ? ਕੋਈ ਹੋਰ ਤਾਰਾ ਟੁੱਟਿਆ ਉੱਥੋਂ ਆਇਆ। ਤਾਰਾ ਕਿੱਥੋਂ ਬਣਿਆ? ਸਾਇੰਸ ਦੀ ਤੌਰ ਤੇ ਕਹਿਣ ਤੋਂ ਭਾਵ ਆ, ਕਹਿੰਦੇ ਇੱਕ ਬਿਗ ਬੈਂਗ ਹੋਇਆ, ਬਹੁਤ ਵੱਡਾ ਧਮਾਕਾ ਹੋਇਆ। ਪਰਮਾਤਮਾ ਵੀ ਮਹਾਰਾਜ ਕਹਿੰਦੇ ਆ ਵੀ ਬਹੁਤ ਨਾਮ ਤੋਂ ਇੱਕ ਓੰਕਾਰ ਇੱਕ ਬਹੁਤ ਵੱਡਾ ਵਿਸ਼ਾਲ ਧਮਾਕਾ ਹੋਇਆ, ਚਾਰੇ ਤਰਫ ਸਾਰਾ ਪਸਰ ਗਿਆ, ਸਾਰਾ ਆਕਾਰ ਕਰਤਾ, ਸਾਰਾ ਪਸਾਰ ਕਰਤਾ। ਸੋ ਸਾਰੇ ਆਪਾਂ ਇੱਕ ਸਿੰਗੂਲੈਰਿਟੀ ਚੋਂ ਨਿਕਲੇ ਆ, ਇੱਕ ਆਪਣਾ ਧੁਰਾ ਇੱਕ ਆ, ਜੋ ਆਪਾਂ ਨੂੰ ਗੁਰਬਾਣੀ ਵੀ ਦੱਸ ਰਹੀ ਆ, ਆਪਾਂ ਸਾਰੇ ਇੱਕ ਆ। ਹੁਣ ਜਿੰਨੇ ਆਪਾਂ ਨੂੰ ਸਰੀਰ ਵੱਖਰੇ ਵੱਖਰੇ ਦੀਦੇ ਕਰਕੇ ਆਪਣਾ ਹੁਣ ਉਹ ਮਨ ਸੁੱਤਾ ਹਲੇ ਨਹੀਂ ਗਿਆ, ਉਹ ਜਗਾਉਣ ਦੇ ਲਈ ਆਪਾਂ ਵਾਹਿਗੁਰੂ ਵਾਹਿਗੁਰੂ ਕਰ ਰਹੇ ਹਾਂ, ਗੁਰਬਾਣੀ ਜਪ ਰਹੇ ਹਾਂ, ਸੇਵਾ ਕਰ ਰਹੇ ਹਾਂ, ਸਿਮਰਨ ਕਰ ਰਹੇ ਹਾਂ, ਕੀਰਤਨ ਕਰ ਰਹੇ ਹਾਂ, ਕਿਉਂਕਿ ਮਨ ਸੁੱਤ, ਉਹਨੂੰ ਚੇਤਾ ਭੁੱਲਣਾ ਆ। ਕਈ ਵਾਰੀ ਬੰਦੇ ਨੂੰ ਚੀਜ਼ ਚੇਤੇ ਭੁੱਲ ਜਾਂਦੀ ਆ, ਆਪਾਂ ਕਹਿੰਦੇ ਯਾਦ ਆ ਤੈਨੂੰ ਆਪਾਂ ਉੱਥੇ ਗਏ ਸੀ, ਉੱਥੇ ਉਹਨੂੰ ਯਾਦ ਹੋ ਕਿ ਯਾਰ ਕਿੱਥੇ ਗਏ ਸੀ, ਕਿੱਥੇ ਗਏ, ਫਿਰ ਇੱਕਦਮ ਯਾਦ ਹੋ, ਹਾਂ ਹਾਂ ਹਾਂ, ਉਹ ਚੇਤਾ ਕਰਾਉਂਦਾ। ਸਾਧੂ ਜਨ ਸੰਤ ਜਨ ਚੇਤਾ ਕਰਾਉਂਦੇ, ਸਤ ਸੰਗਤ ਚੇਤਾ ਕਰਾਉਂਦੀ ਆ, ਗੁਰਬਾਣੀ ਯਾਦ ਕਰਵਾਉਂਦੀ ਆ, ਤੈਨੂੰ ਯਾਦ ਭੁੱਲ ਗਿਆ, ਤੂੰ ਕੌਣ ਆ? ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਤੂੰ ਜੋਤ ਸਰੂਪ ਆ, ਤੂੰ ਆਪ ਹੀ ਅਕਾਲ ਪੁਰਖ ਆ, ਤੂੰ ਆਪ ਹੀ ਰੱਬ ਆ। ਸਾਰਾ ਕੁਛ ਆਪਣਾ, ਆਪਾਂ ਸਾਰੇ ਹੁਣ ਆਪਣਾ ਬੋਡੀ ਦੀ ਦੀਆਂ ਸਾਰੀਆਂ, ਮੰਨ ਲਓ ਸਾਰੀਆਂ ਬੋਡੀਆਂ ਇੱਕ ਦਿਨ ਇੱਕ ਦਿਨ ਚੜ੍ਹਾਈ ਕਰਨੀ, ਬਰਨ ਹੋ ਗਈਆਂ, ਮਿੱਟੀ ਦੇ ਇੱਕ ਥਾਂ ਰੱਖਦੀ ਸਾਰੀ ਢੇਰੀ ਲਾ ਕੇ, ਮਿੱਟੀ ਤੇ ਮਿੱਟੀ ਇੱਕੋ ਹੀ ਆ, ਕਿਸੇ ਨੂੰ ਨੀ ਪਤਾ ਲੱਗਣੀ ਫਲਾਨਾ ਸਿੰਘ ਫਲਾਨਾ ਕੌਰ ਆ, ਕੁਛ ਨੀ ਪਤਾ ਲੱਗਣਾ।
ਉਦੋਂ ਵੱਡੇ ਲੈਵਲ ਤੇ ਸੋਚੀ, ਆਪਾਂ ਸਾਰੇ ਜਿੰਨੇ ਜੀ ਬੈਠੇ ਨਾ, ਆਪਾਂ ਹੈ ਸਾਰੇ ਹੀ ਇੱਕ ਆ। ਦੂਜੇ ਤਰੀਕੇ ਨਾਲ ਸਮਝਾਵਾਂ, ਮੈਂ ਹੰਕਾਰ ਦੇ ਰੂਪ ਚ ਨਹੀਂ ਕਹਿ ਰਿਹਾ, ਬੋਲਦਾ ਵੀ ਮੈਂ ਹੀ ਆ, ਉਸ ਤਰੀਕੇ ਨਾਲ ਸੁਣਦਾ ਵੀ ਮੈਂ ਹੀ ਆ, ਜਾਂ ਕਹਿ ਲਓ ਸੁਣਦਾ ਵੀ ਮੈਂ ਹੀ ਆ, ਬੋਲਦਾ ਵੀ ਮੈਂ ਹੀ ਆ। ਸਾਰਿਆਂ ਵਿੱਚ ਇੱਕੋ ਹੀ ਜੋਤ ਆ, ਸਭ ਮਹਿ ਜੋਤ ਜੋਤ ਹੈ ਸੋਈ। ਸਾਰਿਆਂ ਵਿੱਚ ਉਹੀ ਜੋਤ ਆ ਜੋ ਮੇਰੇ ਵਿੱਚ ਉਹੀ ਤੁਹਾਡੇ ਵਿੱਚ। ਸਰੀਰ ਵੀ ਸਾਰੇ ਸਾਰੇ ਹੀ ਕੁਛ ਇੱਕ ਪਸਾਰੇ ਚੋਂ ਆਇਆ, ਇੱਕ ਧੁਰੇ ਤੋਂ ਆਇਆ। ਆਪਾਂ ਨੂੰ ਦੇਖਣ ਲੱਗਦਾ ਵੀ ਬੱਚਾ ਆ, ਵੀ ਬੱਚਾ ਆ, ਮੈਂ ਬ- ਇੰਨਾ ਵੱਡਾ ਆ, ਮੇਰੇ ਤੋਂ ਵੱਡੇ ਬੈਠੇ ਆ। ਆਪਾਂ ਨੂੰ ਲੱਗਦਾ ਹੀ ਵੱਡੇ ਆ। ਸਾਰੀ ਦੀ ਉਮਰ ਇੱਕ- ਉਸ ਲੈਵਲ ਤੇ ਸੋਚੀਏ ਸਾਰੇ ਇੱਕੋ ਹੀ ਆ। ਅੱਜ ਤੱਕ ਦੇ ਸਮੇਂ ਤੱਕ ਜਿੰਨੇ ਆਪਾਂ ਬੈਠੇ ਇੱਕੋ ਹੀ ਆ, ਜੋਤ ਵੀ ਇੱਕੋ ਹੀ ਆ। ਇਹ ਮਿੱਟੀ, ਇਹ ਸਾਰੀ ਇਸ ਮਿੱਟੀ ਨੂੰ ਪਤਾ ਆ। ਸਾਢੇ ਚਾਰ ਬਿਲੀਅਨ ਸਾਲ ਪਹਿਲਾਂ ਜਦੋਂ ਧਰਤੀ ਬਣੀ, ਇਹ ਮਿੱਟੀ ਵਿੱਚੋਂ ਸਾਰਾ ਕੁਝ ਪਿਆ। ਹੁਣ ਸਰੀਰ ਲਾ ਕੇ ਸ਼ੀਸ਼ਾ ਦੇਖ ਕੇ ਆਪਾਂ ਦੇਖਦੇ ਹਾਂ, ਮੈਂ ਗੁਰਮੁਖ ਸਿੰਘ ਹਾਂ, ਮੈਂ ਫਲਾਨਾ ਸਿੰਘ ਹਾਂ, ਮੈਂ ਫਲਾਨੀ ਕੌਰ ਹਾਂ। ਆਪਾਂ ਨੂੰ ਲੱਗਦਾ ਆ ਸਰੀਰ ਨੂੰ ਕਰਕੇ ਆਪਾਂ ਆਪਣਾ ਮੰਨਦੇ ਹਾਂ, ਕਿਉਂਕਿ ਉਹ ਮੋਹ ਆ ਸਰੀਰ ਨਾਲ। ਪਰ ਇਹ ਤਾਂ ਮੈਂ ਹੈ ਨਹੀਂ, ਮੈਂ ਤੇ ਬਿਲਕੁਲ ਨਹੀਂ ਹੈਗਾ ਨਾ। ਤੁਸੀਂ ਇਹ ਆ ਜਿਹੜੀ ਮਿੱਟੀ, ਇਹ ਮਿੱਟੀ ਨੇ ਢਾਂਚਾ ਲੈ ਲਿਆ, ਇੱਕ ਢਾਂਚਾ ਤਿਆਰ ਕਰ ਲਿਆ, ਮੂਰਤੀ ਘੜ ਹੋ ਗਈ, ਅੰਦਰ ਜੋਤ ਦੀ ਗੱਲ ਆ ਸਾਰੀ। ਦੁੱਖ ਵੀ ਤਾਂ ਹੀ ਲੱਗਦਾ, ਆਪਾਂ ਗੱਲ ਕੀਤੀ ਸੀਗੀ ਵੀ ਕਿਸੇ ਦਾ ਕੋਈ ਚੜ੍ਹਾਈ ਕਰ ਜੇ, ਆਪਾਂ ਦੁੱਖ ਇਨਸਾਨ ਤੌਰ ਤੇ ਜ਼ਰੂਰ ਮਨਾਉਂਦੇ ਆ, ਪਰ ਉਹ ਭੁੱਲ ਜਾਈਦਾ ਵੀ ਹਾਂ ਯਾਰ ਮਾੜਾ ਹੋਇਆ। ਪਰ ਜਦੋਂ ਰੱਬ ਚੜ੍ਹਦੀ ਕਲਾ ਬਖਸ਼ੇ ਸਾਰਿਆਂ ਨੂੰ, ਚਲੋ ਜੋ ਉਮਰ ਮਾਰੇ ਜਿੱਦਾਂ ਕੋਈ ਲਿਖਵਾ ਕੇ ਆਇਆ, ਕਿਉਂਕਿ ਮਰਨ ਲਿਖਾਏ ਮੰਡਲ ਮਹਿ ਆਏ, ਪਹਿਲਾਂ ਆਪਾਂ ਲਿਖਾ ਕੇ ਆਏ ਆ ਵੀ ਮੈਨੂੰ ਇੰਨੇ ਕੁ ਸਵਾਦ ਸਵਾਸ ਦੇ ਦਿਓ ਜੀ, ਮੈਂ ਇੰਨੇ ਚਿਰ 'ਚ ਨਾਮ ਜਪ ਕੇ ਆਪਣੇ ਨੂੰ ਮੁਕਤ ਕਰਕੇ ਆ ਮੈਂ ਆ ਜਾਣਾ, ਮੈਨੂੰ ਬਸ ਮੁਕਤ ਕਾ ਹੋ ਲੈਣਾ, ਮੈਨੂੰ ਮੌਕਾ ਦੇ ਦਿਓ, ਆਹ ਲਓ ਮੇਰੇ ਇੰਨੇ ਸਵਾਸ ਲਿਖ ਦਿਓ, ਮੈਂ ਆਇਆ। ਪਹਿਲਾਂ ਮੌਤ ਲਿਖਾ ਕੇ ਫੇਰ ਆਏ ਆ। ਪਰ ਜਦੋਂ ਕਿਤੇ ਕਿਸੇ ਦਾ ਕੋਈ ਪਰਿਵਾਰਾਂ 'ਚ ਕੁਛ ਹੋ ਜਾਵੇ, ਚਲੋ ਮੌਤ ਬਹੁਤ ਵੱਡੀ ਗੱਲ ਹੋ ਗਈ ਨਾ, ਜੇ ਕਿਸੇ ਦਾ ਕੋਈ ਜੀ ਕੋਈ ਹਸਪੀਟਲਾਈਜ਼ ਵੀ ਹੋ ਜਾਵੇ, ਕਿਸੇ ਕੋਈ ਸੱਟ ਵੀ ਲੱਗ ਜਾਵੇ, ਤੜਫਦਾ ਬੰਦਾ ਤੜਫਦਾ, ਕਿਸੇ ਦੇ ਮਾਤਾ ਪਿਤਾ ਨੂੰ ਕੁਛ, ਕਿਸੇ ਬੱਚੇ ਨੂੰ ਕੁਛ ਹੋਵੇ, ਬੰਦੇ ਨੂੰ ਨੀਂਦ ਨਹੀਂ ਆਉਂਦੀ, ਸਾਰੀ ਸਾਰੀ ਰਾਤ ਜਾਗਦੇ ਰਹੋਗੇ ਸਿਰਹਾਣੇ ਬੈਠੇ। ਕਿਉਂ? ਕਿਉਂਕਿ ਉੱਥੇ ਇੱਕ ਮੋਹ ਆ ਜਾਂ ਪਿਆਰ। ਤੇ ਖੈਰ ਇੱਕ ਮਾਂ ਦਾ ਫੇਰ ਵੀ ਹਲੇ ਕਹਿ ਸਕਦੇ ਆ ਬੱਚਿਆਂ ਨਾਲ ਪਿਆਰ, ਕਿਉਂਕਿ ਪਿਆਰ ਵਿੱਚ ਕੀ ਹੁੰਦਾ, ਪਿਆਰ ਦੇ ਵਿੱਚ ਲੁਟਾਉਣ ਦੇਣਾ ਹੀ ਦੇਣਾ ਹੁੰਦਾ, ਬੰਦਾ ਲੈਣ ਦੀ ਆਸ ਨਹੀਂ ਰੱਖਦਾ ਹੁੰਦਾ। ਸਾਡੀ ਹਲੇ ਲੈਣ ਦੀ ਆਸ ਵੀ ਹੁੰਦੀ ਆ, ਅਸੀਂ ਆਹ ਕਰਾਂਗੇ ਸਾਨੂੰ ਆਹ ਮਿਲ ਜੂਗਾ। ਹਲੇ ਆਪਾਂ ਥੋੜਾ ਸੌਦੇ ਵਿੱਚ ਆ। ਚਲੋ ਖਰਾ ਸੌਦਾ ਹੋਵੇ ਤਾਂ ਵੀ ਵਧੀਆ, ਖਰਾ ਸੌਦਾ ਹੋਵੇ, ਸੱਚਾ ਸੌਦਾ ਹੋਵੇ। ਪਰ ਪਿਆਰ ਜਿਹੜਾ ਹੁੰਦਾ ਉਹ ਉਹਦੇ ਵਿੱਚ ਹੁੰਦਾ, ਜਿਹਨੇ ਮਹਾਰਾਜ ਕਹਿੰਦੇ ਜਿਹਨੇ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਉਹਨੂੰ ਬਸ ਪਿਆਰ ਆ, ਚਾਹੇ ਉਹਦਾ ਬੰਦ ਬੰਦ ਕੱਟ ਹੋ ਰਿਹਾ, ਉਹਦੀ ਖੋਪਰ ਲੱਥ ਰਿਹਾ ਆ, ਉਹ ਦੇਗ ਚ ਉਬਾਲੇ ਖਾ ਰਿਹਾ ਆ, ਉਹ ਤੂੰ ਬੰਨ ਕੇ ਰੂੰ ਨਾਲ ਸਾੜਿਆ ਜਾ ਰਿਹਾ, ਉਹ ਅਰਨ ਅੱਧਾ ਅੱਧਾ ਚੀਰਿਆ ਜਾ ਰਿਹਾ, ਚਟਣੀ ਚੜ ਰਿਹਾ, ਉਹਨੂੰ ਬਸ ਪਿਆਰ ਆ।